ਲੈਦਰ ਪੁਆਇੰਟ ਦਾ ਪ੍ਰੋਪਰਾਈਟਰ ਵਿਜੇ ਕੁਮਾਰ ਮੁੰਡਾ ਬੋਲ ਰਿਹਾ।
ਅਤੇ ਕੀ ਹੋਇਆ, ਕਿੱਦਾਂ
ਹੋਇਆ ਪਤਾ ਨਹੀਂ ਜੀ, ਮੈਂ ਤਾਂ ਘਰੋਂ ਇੱਥੋਂ ਪਹੁੰਚੀ ਹੀ ਹਲੇ ਤੇ ਉਹ ਪਰ ਫੋਨ ਆਇਆ ਜੀ, ਅੱਗ ਲੱਗੀ ਹੈ। ਅੱਗੇ ਤਾਂ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਬੇਟਾ ਕਿੱਦਾਂ ਹੋਇਆ? ਕਹਿੰਦਾ ਸਰ ਦੁਕਾਨ ਮੂਹਰਲੀ ਸੀ ਬੰਦ ਕਰਨ ਲੱਗੇ ਆ ਤੇ ਸ਼ਾਰਟ ਸਰਕਟ ਹੋਇਆ। ਕੱਲ ਤੇ ਇਹ ਲੋਕ ਲੱਗੇ ਸਫਾਈਆਂ ਕਰਾਉਣ ਚ, ਖੰਭੇ ਇੱਧਰ ਕਰਾ ਉੱਧਰ ਕਰਾ। ਸਰ ਬਿਜਲੀ ਦੇ ਸਵੇਰ ਦੀ ਬੱਤੀ ਗਈ ਹੋਈ ਸੀ, ਬੱਤੀ ਆਈ ਹੈ, ਡਬਲ ਫੇਸ ਆ ਗਿਆ ਜੋ ਦੁਕਾਨ ਬੰਦ ਕਰਨ ਲੱਗੇ। ਪਹਿਲਾਂ ਸਾਡੇ ਤੇ ਲਾਈਟਾਂ ਸਾਡੀਆਂ ਸੀ ਦੁਪਹਿਰੇ, ਜਿੰਨੀਆਂ ਲਾਈਟਾਂ ਸਾਰੀਆਂ ਉਹ ਸੜ ਗਈਆਂ। ਉਹਨਾਂ ਸ਼ਾਰਟ ਸਰਕਟ ਜੋ ਦੁਕਾਨ ਅਸੀਂ ਬੰਦ ਕਰਨ ਲੱਗੇ ਹਾਂ, ਸ਼ਾਰਟ ਸਰਕਟ ਹੋ ਕੇ ਅੱਗ ਲੱਗੀ ਨਾਲ।
ਨਹੀਂ, ਜਿਹੜੀਆਂ ਨਵੀਂ ਤਾਰਾਂ ਪਾਈਆਂ ਹੁੰਦੀਆਂ ਨੰਗੀ ਨਾਲ ਹੋਇਆ ਵੀ ਕੋਈ ਮਤਲਬ ਜਿਹੜੀ ਨਵੀਆਂ
ਜਿਹੜੀ ਬਿਜਲੀ ਤਾਰਾਂ ਪਾਈਆਂ ਨਾ, ਪਹਿਲਾਂ ਦੋ ਫੇਸ ਨਹੀਂ ਆ ਰਹੇ ਸੀ, ਉਹ ਜਦੋਂ ਦੁਬਾਰਾ ਫੇਰ ਡਬਲ ਫੇਸ ਆ ਗਿਆ, ਉਹਨਾਂ ਕਰਕੇ ਅੱਗ ਲੱਗੀ।
ਤਾਰਾਂ ਅੱਜ ਹੀ ਚੇਂਜ ਹੋਈਆਂ ਤੁਹਾਡੀਆਂ ਤੇ?
ਹਾਂ, ਇੱਧਰਲੇ ਪਾਸੇ ਅੱਜ ਹੀ ਚੇਂਜ ਹੋਈ ਹੈ।
ਠੀਕ ਹੈ, ਤੇ ਇਹ ਜਿਹੜੀ ਦੁਕਾਨ ਜਿਹਦੇ ਅੰਦਰ ਅੱਗ ਲੱਗੀ, ਤੁਹਾਡੀ ਦੁਕਾਨ ਆ ਉਹ?
ਹਾਂਜੀ।
ਕੀ ਚੀਜ਼ ਦੀ ਹੈ ਜੀ?
ਸਾਡਾ ਲੈਦਰ ਬੈਗਸ ਦਾ ਕੰਮ ਹੈ ਜੀ, ਲੈਦਰ ਬੈਗ ਸਾਰਾ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਮੇਰੇ ਹਿਸਾਬ ਨਾਲ ਨੁਕਸਾਨ 20 ਕੁ ਲੱਖ ਰੁਪਏ ਹੋ ਗਿਆ।
ਠੀਕ ਹੈ, ਤੇ ਆਹ ਹਲਕਾ ਕਿਹੜੇ ਵਿਧਾਇਕ ਦਾ ਵਾ?
ਇਹ ਹੈਗਾ ਜੀ ਆਪਣਾ ਮਨੂ ਨੰਦਨੀ ਪਿਆਰਾ ਜੀ ਦਾ।
ਨਹੀਂ, ਆਹ ਵਿਧਾਇਕ ਕੌਣ ਨੇ ਇੱਥੇ ਦੇ, ਐਮਐਲਏ ਸਾਹਿਬ?
ਐਮਐਲਏ ਹੋਈ ਹੈ ਜੀ ਆਪਣਾ ਸੰਜੀਵ ਅਰੋੜਾ ਜੀ।
ਸੰਜੀਵ ਅਰੋੜਾ ਜੀ ਹੈ।
ਅੱਜ ਤਾਂ ਸਫਾਈਆਂ ਕਰਾਉਣ ਚ ਲੱਗੇ ਹੋਏ, ਨਹੀਂ ਪਤਾ ਕਿੰਨਾ।
ਡਿਪਾਰਟਮੈਂਟ ਦੇ ਉਹ ਵੀ ਹੈਗੇ ਨੇ, ਮੰਤਰੀ ਵੀ ਹੈਗੇ ਨੇ ਬਿਜਲੀ।
ਕੌਣ?
ਬਿਜਲੀ ਵਿਭਾਗ ਦੇ ਉਹ ਮੰਤਰੀ ਵੀ ਹੈਗੇ ਨੇ।
ਹਾਂ, ਬਿਜਲੀ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਉਸ
ਤੁਹਾਨੂੰ ਇੱਕ ਚੀਜ਼, ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਤਾਰਾਂ ਤੋਂ ਚੇਂਜ ਹੋਈ ਉਹਦੇ ਕੋਈ ਅਣਗਹਿਲੀ ਹੋਈ ਹੈ?
ਅਣਗਹਿਲੀ ਹੋਈ ਬਿਲਕੁਲ।
ਉਹੀ ਚੀਜ਼ ਪੁੱਛ ਰਿਹਾ ਤੁਹਾਨੂੰ।
ਮਾਲ ਫੰਕਸ਼ਨਿੰਗ ਹੋਈ ਹੈ ਕਿ ਜਲਦਬਾਜ਼ੀ ਕੀਤੀ ਗਈ ਹੈ। ਹਾਂ, ਉਸ ਕਰਕੇ ਕੀ ਹੋਇਆ।
ਕਿਤੇ ਵੀ ਜਲਦਬਾਜ਼ੀ ਕੀਤੀ ਗਈ?
ਜਿਹੜਾ ਬਿਜਲੀ ਦਾ ਬੰਦ ਹੋਣਾ ਚਾਲੂ ਹੋਣਾ ਬੰਦ ਹੋਣਾ, ਪਹਿਲਾਂ ਦੋ ਫੇਜ਼ ਜਾਂਦੇ ਰਹੇ, ਪਤਾ ਨਹੀਂ ਹੋ ਕੀ ਰਿਹਾ।
ਦੁਪਹਿਰ ਨੂੰ ਲਾਈਟਾਂ ਸੜੀਆਂ।
21:03 ਤੇ ਸਾਨੂੰ ਇਤਲਾਹ ਆਈ ਵੀ ਢੋਡਾ ਸਵੀਟ ਘੁਮਾਰ ਮੰਡੀ ਦੇ ਨਾਲ ਦੁਕਾਨ ਵਿੱਚ ਅੱਗ ਆ ਜੀ, ਲੈਦਰ ਪੁਆਇੰਟ ਵਾਲਿਆਂ ਦੇ। ਤੇ ਅਸੀਂ ਤੁਰੰਤ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਜੀ ਤੇ ਕੰਮ ਸਟਾਰਟ ਕੀਤਾ ਤੇ ਬੈਕਅਪ ਤੇ ਜਿਹੜੇ ਫਾਇਰ ਟੈਂਡਰ ਹੋਰ ਮੰਗਾ ਲਏ ਜੀ ਤੇ ਤਕਰੀਬਨ ਪੌਣੇ ਕੁ ਘੰਟੇ 'ਚ ਜਿਹੜਾ ਅੱਗ ਤੇ ਬਿਲਕੁਲ ਕਾਬੂ ਪਾ ਲਿਆ ਜੀ।
ਕਾਹਦਾ ਸੀਗਾ, ਕੀ ਸੀ ਸਮਾਨ ਵਿੱਚ?
ਇਹ ਲੇਡੀਜ਼ ਪਰਸ ਵਗੈਰਾ ਜਿਹੜੇ ਹੁੰਦੇ ਆ ਲੈਦਰ ਦੇ, ਉਹ ਵੇਚਦੇ ਆ ਜੀ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਕੋਈ ਨਹੀਂ ਜੀ, ਮਾਲੀ ਇਹਨਾਂ ਦਾ ਹੋਇਆ ਜੀ।
ਤੇ ਸ਼ੋਰਟ ਸਰਕਟ ਕਰਕੇ?
ਇਹ ਸਾਰੇ ਬਾਅਦ ਚੋਂ ਤਫਤੀਸ਼ 'ਚ ਹੀ ਪਤਾ ਲੱਗੂ ਕਿੱਦਾਂ ਹੋਇਆ ਜੀ।
ਕਿੰਨੀਆਂ ਗੱਡੀਆਂ ਲੱਗ ਗਈਆਂ?
5 ਤੋਂ 6 ਫਾਇਰ ਟੈਂਡਰ ਲੱਗ ਗਏ ਜੀ।
ਤੇ ਹੁਣ ਅੱਗ ਤੇ ਕੰਟਰੋਲ?
ਬਿਲਕੁਲ ਬਿਲਕੁਲ ਕੰਟਰੋਲ 'ਚ ਹੈ ਜੀ ਅੱਗ।
ਤੇ ਕਿੱਥੇ ਕੁ ਜੀ ਲੱਗੀ ਜੀ?
ਇਹ ਆਪਣੇ ਟੋਡਾ ਸਵੀਟ ਸ਼ਾਪ ਦੇ ਨਾਲ ਆ ਜੀ, ਘੁਮਾਰ ਮੰਡੀ ਚੌਂਕ ਦੇ ਵਿੱਚ।
ਘੁਮਾਰ ਮੰਡੀ ਟੋਡਾ ਸਵੀਟਸ ਦੇ ਨਾਲ ਲੈਦਰ ਪੁਆਇੰਟ ਹੈਗਾ ਜੀ, ਇੱਥੇ ਅੱਗ ਲੱਗੀ ਹੈ ਜੀ। ਉਹਨੇ ਕੋਈ ਲਗਭਗ 9 ਵਜੇ ਦੇ ਕਰੀਬ ਮੈਨੂੰ ਕਾਲ ਆਈ ਹੈ, ਲੱਗਦਾ ਸ਼ਾਇਦ 8:30 8:45 ਦੇ ਕਰੀਬ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸੀ ਇੱਥੇ ਮੌਕੇ ਦੇ ਉੱਤੇ। ਇਹਨਾਂ ਨੇ ਆਪਣੇ ਵੱਲੋਂ ਅੱਗ ਬੁਝਾ ਲਈ।
ਫਾਇਰ ਬ੍ਰਿਗੇਡ ਕਿੰਨੀ ਦੇਰ ਚ ਪਹੁੰਚ ਗਈ?
ਫਾਇਰ ਬ੍ਰਿਗੇਡ ਮੈਂ ਕਿਹਾ 15-20 ਮਿੰਟ 'ਚ ਪਹੁੰਚ ਗਈ ਸੀ।
ਤੇ ਕਾਹਦਾ ਕੰਮ ਸੀਗਾ ਜੀ ਇਹਨਾਂ ਦਾ?
ਇੱਥੇ ਲੈਦਰ ਪੁਆਇੰਟ, ਲੈਦਰ ਦੇ ਜਿਹੜੇ ਪਰਸਿਸ ਵਗੈਰਾ ਹੋ ਗਏ, ਬੈਲਟ ਵਗੈਰਾ ਹੁੰਦੇ, ਉਹਨਾਂ ਦਾ ਕੰਮ ਸੀਗਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਕੰਟਰੋਲ ਤੇ।
ਕੰਟਰੋਲ ਚ ਆ ਗਈ?